ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੁੜ ਚੁੱਕੇ ਹੋ ਚੈਨਲ Weather by Saminder ਦੇ ਨਾਲ। ਮੌਸਮ ਦੀ ਜਾਣਕਾਰੀ ਇਸ ਵੀਡੀਓ ਦੇ ਵਿੱਚ ਆਪਾਂ ਜੋ ਸਾਂਝੀ ਕਰਾਂਗੇ ਉਹ ਹੈ ਜੀ ਲਗਭਗ 10 ਦਸੰਬਰ ਤੱਕ ਪੰਜਾਬ ਦੇ ਮੌਸਮ ਬਾਰੇ, ਕਿਉਂਕਿ ਬੱਦਲਵਾਈ ਪੰਜਾਬ ਦੇ ਉੱਪਰ ਹੁਣ ਬਣਨੀ ਸ਼ੁਰੂ ਹੋ ਚੁੱਕੀ ਹੈ। ਸਵੇਰ ਤੋਂ ਹੀ ਬੱਦਲਵਾਈ ਦੇਖਣ ਨੂੰ ਮਿਲ ਰਹੀ ਹੈ। ਅੱਜ ਮਿਤੀ 4 ਦਸੰਬਰ 2025, ਵੱਖ-ਵੱਖ ਥਾਵਾਂ ਦੇ ਉੱਪਰ ਤਕੜੀ ਬੱਦਲਵਾਈ ਸਵੇਰ ਤੋਂ ਹੀ ਦੇਖਣ ਨੂੰ ਮਿਲੀ। ਪਰ ਜਿਵੇਂ ਕਿ ਤੁਹਾਨੂੰ ਦੱਸਿਆ ਸੀ ਕਿ ਹਲਕਾ ਦਰਮਿਆਨੇ ਸੁਭਾਅ ਦਾ ਸਿਸਟਮ ਹੈ, ਇਸ ਦਾ ਮੀਂਹ ਦੇ ਪੱਖ ਤੋਂ ਕੋਈ ਵੱਡਾ ਅਸਰ ਨਹੀਂ ਹੈ ਤੇ ਜਿਸ ਦੇ ਨਤੀਜੇ ਵਜੋਂ ਸਾਫ਼ ਪਤਾ ਲੱਗਿਆ ਕਿ ਕੋਈ ਮੀਂਹ ਦੀ ਕਾਰਵਾਈ ਫਿਲਹਾਲ ਪੰਜਾਬ ਦੇ ਉੱਪਰ ਨਹੀਂ ਬਣੀ। ਮੌਸਮ ਫਿਲਹਾਲ ਸਾਫ਼ ਹੈ, ਹਲਕਾ ਦਰਮਿਆਨਾ ਸਾਇਰਸ ਬੱਦਲ, ਜਿਹਨੂੰ ਆਪਾਂ ਕਹਿੰਦੇ ਸਾਇਰਸ ਕਲਾਊਡ ਨੇ, ਉਹ ਪੰਜਾਬ ਦੇ ਉੱਪਰੋਂ ਗੁਜ਼ਰਦੇ ਹੋਏ ਨਜ਼ਰ ਆ ਰਹੇ ਨੇ, ਜਿਨ੍ਹਾਂ ਦੇ ਕਾਰਨ ਮੌਸਮ ਜਿਹੜਾ ਹੈ ਥੋੜ੍ਹਾ ਜਿਹਾ ਠੰਡ ਵਾਲਾ ਬਣਦਾ ਹੋਇਆ ਸਾਨੂੰ ਹੁਣ ਦਿਖਾਈ ਦਿੱਤਾ ਹੈ। ਤੁਸੀਂ ਵੀ ਕਮੈਂਟ ਕਰ ਸਕਦੇ ਹੋ ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਏਰੀਆ ਵਿੱਚ ਮੌਸਮ ਦੇ ਕਿਵੇਂ ਦੇ ਹਾਲਾਤ ਨੇ। ਅਗਰ ਤੁਸੀਂ ਸਾਡੇ ਪੇਜ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰੋ ਤਾਂ ਜੋ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋਵੇ। ਫਿਲਹਾਲ ਤੁਸੀਂ ਦੇਖੋਗੇ ਤਾਂ ਹਵਾ, ਅਗਰ ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾ ਸਕਾਂ ਤਾਂ ਪੱਛਮੀ ਰੂਪ ਤੋਂ ਲਗਾਤਾਰ ਤੇਜ਼ ਤਰੀਕੇ ਨਾਲ ਚੱਲਦੀ ਹੋਈ ਨਜ਼ਰ ਆ ਰਹੀ ਹੈ, ਜੋ ਕਿ ਠੰਡੀ ਹਵਾ ਹੈ, ਖੁਸ਼ਕ ਹਵਾ ਹੈ ਤੇ ਉਸ ਦੇ ਮਗਰ ਮਗਰ ਹੀ ਇੱਕ ਪੱਛਮੀ ਸਿਸਟਮ ਹੋਰ ਬਣਦਾ ਹੋਇਆ ਨਜ਼ਰ ਆ ਰਿਹਾ, ਜਿਸ ਦੇ ਸਿੱਟੇ ਵਜੋਂ ਆਪਾਂ ਦੇਖਾਂਗੇ ਕਿ ਪੰਜਾਬ ਦੇ ਬਹੁਤ ਸਾਰੇ ਇਲਾਕੇ ਵਿੱਚ ਆਉਂਦੀ ਕੱਲ੍ਹ ਨੂੰ, ਯਾਨੀ ਕਿ 5 ਤਰੀਕ ਤੋਂ ਬਾਅਦ ਤਗੜਾ ਸਿਸਟਮ ਐਂਟਰ ਕਰ ਸਕਦਾ ਹੈ। ਤਾਜ਼ੇ ਹਾਲਾਤਾਂ ਦੇ ਮੁਤਾਬਕ ਫਿਲਹਾਲ ਅਗਰ ਤਾਪਮਾਨ ਦੀ ਮੈਂ ਗੱਲ ਕਰਾਂ, ਲਗਭਗ ਇਸ ਸਮੇਂ ਤਾਪਮਾਨ 16 ਤੋਂ 18 ਡਿਗਰੀ ਤੱਕ ਬਣੇ ਹੋਏ ਨੇ ਤੇ ਅੱਜ ਦੁਪਹਿਰ ਤੱਕ ਅਗਰ ਮੈਂ ਗੱਲ ਕਰਾਂ ਤੁਹਾਨੂੰ, ਦੁਪਹਿਰ ਲਗਭਗ 2 ਵਜੇ ਤੱਕ ਜਿਹੜਾ ਤਾਪਮਾਨ ਜਾਣ ਦੀ ਉਮੀਦ ਹੈ ਉਹ 20 ਤੋਂ 22 ਡਿਗਰੀ ਦੇ ਵਿਚਕਾਰ ਹੈ, ਯਾਨੀ ਕਿ ਹੁਣ ਠੰਡ ਦਾ ਮਾਹੌਲ ਪੰਜਾਬ ਦੇ ਵਿੱਚ ਬਣਦਾ ਹੋਇਆ ਨਜ਼ਰ ਆਵੇਗਾ। ਗੱਲ ਕਰੀਏ 5 ਤਰੀਕ ਤੋਂ, ਜਿਵੇਂ ਹੀ 4 ਤਰੀਕ ਰਾਤ ਬਣਦੀ ਹੈ ਤਾਂ 5 ਤਰੀਕ ਦਾ ਸਿਸਟਮ ਜਿਹੜਾ ਹੈ ਉੱਤਰੀ ਭਾਰਤ ਦੇ ਵਿੱਚ ਐਂਟਰ ਕਰਨਾ ਸ਼ੁਰੂ ਕਰ ਰਿਹਾ, ਜਿਸ ਦੇ ਨਾਲ ਪੰਜਾਬ, ਹਿਮਾਚਲ, ਕੁਛ ਕੁ ਹਿੱਸਾ ਉੱਤਰਾਖੰਡ ਦਾ, ਜੰਮੂ ਕਸ਼ਮੀਰ, ਲੇਹ ਲਦਾਖ, ਇਹਨਾਂ ਦੇ ਵਿੱਚ ਬੱਦਲਵਾਈ ਤਕੜੇ ਰੂਪ ਦੇ ਵਿੱਚ ਐਂਟਰ ਕਰ ਰਹੀ ਹੈ। ਪਰ ਜਿਹੜਾ ਮੇਨ ਅਸਰ ਹੈ ਇਸ ਦਾ 5 ਤਰੀਕ ਨੂੰ ਸਾਨੂੰ ਦੇਖਣ ਨੂੰ ਮਿਲੂਗਾ। ਦੁਪਹਿਰ ਦੇ ਸਮੇਂ ਮੀਂਹ ਦੀਆਂ ਕਾਰਵਾਈਆਂ ਜਾਂ ਬੱਦਲ ਦੀਆਂ ਕਾਰਵਾਈਆਂ ਪਹਾੜੀ ਖੇਤਰਾਂ 'ਚ ਨੇ, ਪੰਜਾਬ ਦੇ ਵਿੱਚ ਅਸਰ ਘੱਟ ਹੈ, ਪਰ ਹਵਾ ਜਿਹੜੀ ਉਹ ਚੱਕਰਵਾਤੀ ਰੂਪ ਦੇ ਵਿੱਚ ਚੱਲਣੀ ਸ਼ੁਰੂ ਹੋ ਜਾਵੇਗੀ। ਤੁਸੀਂ ਦੇਖੋਗੇ ਕਿਸ ਤਰੀਕੇ ਨਾਲ ਹਵਾ ਜਿਹੜੀ ਉਹ ਚੱਕਰਵਾਤੀ ਰੂਪ ਦੇ ਵਿੱਚ ਦੱਖਣ ਦੇ ਪਾਸੇ ਚੱਲਣੀ ਸ਼ੁਰੂ ਹੋ ਰਹੀ ਹੈ। ਇਸ ਤਰੀਕੇ ਨਾਲ ਹਵਾ ਜਿਹੜੀ ਪਹਿਲਾਂ ਪੱਛਮੋਂ ਤੋਂ ਚੱਲ ਰਹੀ ਸੀ ਉਹ ਦੱਖਣ ਤੋਂ ਚੱਲਣੀ ਸ਼ੁਰੂ ਹੋਵੇਗੀ, ਜਿਸ ਦੇ ਨਾਲ ਪੰਜਾਬ ਦੇ ਵਿੱਚ ਥੋੜ੍ਹੀ ਬਹੁਤੀ ਠੰਡ ਦੀ ਉਮੀਦ ਜ਼ਿਆਦਾ ਹੋ ਸਕਦੀ ਹੈ। ਕੱਲ੍ਹ ਦੁਪਹਿਰ ਦੇ ਅਗਰ ਤਾਪਮਾਨ ਦੀ ਗੱਲ ਕਰੀਏ, 20-22 ਡਿਗਰੀ ਦੀ ਹਵਾ ਫਿਰ ਪੱਛਮੋਂ ਚੱਲਣੋਂ ਸ਼ੁਰੂ ਹੋਵੇਗੀ, ਪਰ ਜਦੋਂ ਦੱਖਣ ਦੀ ਹਵਾ ਚੱਲਦੀ ਹੈ ਉਸ ਦੇ ਨਾਲ ਕਿਤੇ ਨਾ ਕਿਤੇ ਅਰਬ ਸਾਗਰ ਤੋਂ ਹਵਾਵਾਂ ਆਉਂਦੀਆਂ ਨੇ, ਜਿਸ ਦੇ ਨਾਲ ਨਮੀ ਦੀ ਮਾਤਰਾ ਵੱਧਦੀ ਹੈ ਤੇ ਉਹ ਨਮੀ ਆਉਣ ਦੇ ਨਾਲ ਪੰਜਾਬ ਦੇ ਵਿੱਚ ਕੋਰੇ ਦੀ ਉਮੀਦ ਬਣਦੀ ਹੋਈ ਜ਼ਿਆਦਾ ਦਿਖ ਰਹੀ ਹੈ, ਯਾਨੀ ਕਿ ਆਉਂਦੇ 2 ਦਿਨਾਂ ਤੱਕ ਥੋੜ੍ਹਾ ਜਿਹਾ ਕੋਰਾ ਹੋਰ ਪੰਜਾਬ ਦੇ ਵਿੱਚ ਪੈ ਸਕਦਾ ਹੈ। ਤੇ ਪਹਾੜੀ ਖੇਤਰਾਂ ਦੇ ਵਿੱਚ ਇਹ ਕਾਰਵਾਈਆਂ ਜਿਹੜੀਆਂ ਹੋ ਰਹੀਆਂ ਨੇ, ਇਹਨਾਂ ਦੇ ਕਰਕੇ ਥੋੜ੍ਹੀ ਜਿਹੀ ਠੰਡ ਜ਼ਿਆਦਾ ਵੱਧ ਸਕਦੀ ਹੈ। ਮੇਨ ਜਿਹੜਾ ਠੰਡ ਵਧਣ ਦੀ ਉਮੀਦ ਹੈ ਉਹ ਸਾਨੂੰ 6 ਤਰੀਕ ਤੱਕ ਦੇਖਣ ਨੂੰ ਮਿਲੂਗੀ, ਕਿਉਂਕਿ 6 ਤਰੀਕ ਨੂੰ ਫੇਰ ਤੋਂ ਬੱਦਲਵਾਈ ਪੰਜਾਬ ਦੇ ਉੱਪਰ ਐਂਟਰ ਕਰ ਰਹੀ ਹੈ। ਤੁਸੀਂ ਦੇਖੋਗੇ ਪੂਰਨ ਤੌਰ ਤੇ ਸ਼ਾਮ ਵੇਲੇ ਤੱਕ ਤਗੜੀ ਬੱਦਲਵਾਈ ਦੀ ਕਾਰਵਾਈ ਗੁਜਰਾਤ, ਰਾਜਸਥਾਨ, ਹਰਿਆਣਾ, ਪੰਜਾਬ, ਉੱਤਰਾਖੰਡ, ਹਿਮਾਚਲ, ਜੰਮੂ, ਲੇਹ ਲਦਾਖ ਸਾਰੇ ਇਲਾਕਿਆਂ ਦੇ ਵਿੱਚ ਤਗੜੀ ਬੱਦਲਵਾਈ ਦੇਖਣ ਨੂੰ ਮਿਲ ਰਹੀ ਹੈ। ਹਵਾ ਲਗਾਤਾਰ ਪੱਛਮੀ ਰੂਪ ਤੋਂ ਹੀ ਚੱਲਦੀ ਹੋਈ ਨਜ਼ਰ ਆਵੇਗੀ। ਅਗਰ ਹਵਾ ਦੀ ਅਸੀਂ ਐਨੀਮੇਸ਼ਨ ਨੂੰ ਬੰਦ ਕਰਕੇ ਦੇਖੀਏ ਤਾਂ ਬੱਦਲਵਾਈ ਤੁਹਾਨੂੰ ਸਾਫ਼ ਦਿਖਾਈ ਦੇ ਰਹੀ ਹੈ ਕਿ ਤਗੜੀ ਬੱਦਲਵਾਈ ਬਣਦੀ ਹੋਈ ਪੰਜਾਬ ਅਤੇ ਉੱਤਰੀ ਪਾਸੇ ਦਿਖਾਈ ਦੇਵੇਗੀ। ਹੋ ਸਕਦਾ ਕਿ ਇਸ ਦਿਨ ਅਗਰ ਮੈਂ ਜ਼ਿਲ੍ਹਿਆਂ ਦੀ ਗੱਲ ਕਰਾਂ ਤਾਂ ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਪੱਟੀ, ਡੇਰਾ ਬਾਬਾ ਨਾਨਕ, ਜਲੰਧਰ, ਟਾਂਡਾ, ਕਪੂਰਥਲਾ, ਪਠਾਨਕੋਟ ਤੋਂ ਤਲਵਾੜਾ, ਦਸੂਹਾ, ਮੁਕੇਰੀਆਂ ਅਤੇ ਨੰਗਲ, ਹੁਸ਼ਿਆਰਪੁਰ ਤੇ ਥੋੜ੍ਹਾ ਜਿਹਾ ਹੋ ਸਕਦਾ ਕਿ ਨਵਾਂ ਸ਼ਹਿਰ ਦੇ ਵਿੱਚ ਹਲਕਾ ਦਰਮਿਆਨਾ ਬੂੰਦਾਬਾਂਦੀ ਵੀ ਹੋ ਜਾਵੇ। ਇੰਨਾ ਕੁ ਉਮੀਦ ਬਣਦੀ ਹੋਈ ਨਜ਼ਰ ਆ ਰਹੀ। ਤਗੜੀ ਕਾਰਵਾਈ ਨਹੀਂ ਹੈ, ਹਲਕੀ ਦਰਮਿਆਨੀ ਚਾਂਸ ਹੋ ਸਕਦੇ ਨੇ, ਕਿਉਂਕਿ ਇਹ ਸਿਸਟਮ ਜਿਹੜਾ ਕਾਫੀ ਤਗੜਾ ਹੈ ਤੇ ਪਹਾੜੀ ਖੇਤਰਾਂ ਦੇ ਵਿੱਚ ਇਸ ਅਸਰ ਜ਼ਿਆਦਾ ਹੈ। ਤੇ ਲਗਭਗ ਆਪਾਂ ਕਹੀਏ ਰਾਤ ਦੇ ਵੇਲੇ 6 ਤਰੀਕ ਰਾਤ ਨੂੰ ਤਗੜੀ ਕਾਰਵਾਈ ਮੀਂਹ ਦੀ ਪਹਾੜੀ ਖੇਤਰਾਂ 'ਚ ਹੋ ਸਕਦੀ ਹੈ, ਜਿਹਦੇ ਸਿੱਟੇ ਵਜੋਂ ਪੰਜਾਬ ਦਾ ਤਾਪਮਾਨ ਹੋਰ ਘਟੇਗਾ। 7 ਤਰੀਕ ਨੂੰ ਮੌਸਮ ਸਾਫ਼ ਹੈ, ਚੰਗੀ ਧੁੱਪ ਲੱਗੇਗੀ। 8 ਤਰੀਕ ਨੂੰ ਵੀ ਲਗਭਗ ਮੌਸਮ ਸਾਫ਼ ਹੀ ਬਣਦਾ ਹੋਇਆ ਨਜ਼ਰ ਆ ਰਿਹਾ, ਪਰ 8 ਤਰੀਕ ਨੂੰ ਇੱਕ ਤਗੜਾ ਸਿਸਟਮ ਜਿਹੜਾ ਉੱਤਰੀ ਪੱਛਮੀ ਇਲਾਕੇ ਤੋਂ ਪੱਛਮੀ ਸਿਸਟਮ ਜਿਹੜਾ ਬਣਦਾ ਹੋਇਆ ਨਜ਼ਰ ਆਵੇਗਾ, ਜਿਸ ਦੇ ਸਿੱਟੇ ਵਜੋਂ ਮੈਦਾਨੀ ਇਲਾਕੇ 'ਚ ਤਾਂ ਮੌਸਮ ਠੀਕ ਹੈ, ਪਰ ਮੀਂਹ ਦੀ ਉਮੀਦ ਜਿਹੜੀ ਹੈ ਪਹਾੜੀ ਖੇਤਰਾਂ ਵਿੱਚ ਫਿਰ ਬਣਦੀ ਹੋਈ ਨਜ਼ਰ ਆ ਰਹੀ ਹੈ। 9 ਤਰੀਕ ਤੋਂ ਫਿਰ ਇੱਕ ਬੱਦਲੀ ਸਿਸਟਮ ਪੰਜਾਬ ਨੂੰ ਕਵਰ ਕਰੇਗਾ। ਲਗਭਗ ਰਾਤ ਹੁੰਦੇ ਹੁੰਦੇ ਸਿਸਟਮ ਦੀ ਐਂਟਰੀ ਹੋ ਰਹੀ ਹੈ, ਜਿਸ ਦੇ ਸਿੱਟੇ ਵਜੋਂ ਤਾਪਮਾਨ ਦੇ ਵਿੱਚ ਗਿਰਾਵਟ ਆਵੇਗੀ। 10 ਤਰੀਕ ਮੈਂ ਅਗਰ ਤੁਹਾਨੂੰ ਸਵੇਰੇ ਦਾ ਤਾਪਮਾਨ ਦੱਸ ਸਕਾਂ 5 ਵਜੇ ਦੇ ਨੇੜੇ ਤੇੜੇ, ਤਾਂ ਦੇਖੋਗੇ ਕਿ ਐਵਰੇਜ ਤਾਪਮਾਨ ਜਿਹੜਾ ਤੜਕੇ 5 ਵਜੇ ਹੈ ਉਹ ਥੋੜ੍ਹਾ ਜਿਹਾ ਵੱਧ ਰਿਹਾ। ਕਿਉਂ? ਇਹਦੇ ਪਿੱਛੇ ਮੇਨ ਕਾਰਨ ਹੈ ਜੀ ਤਾਪਮਾਨ ਵਧਣ ਦਾ, ਉਹ ਹੈ ਜੀ ਬੱਦਲਵਾਈ, ਠੀਕ ਹੈ। ਪਰ ਦੁਪਹਿਰ ਦੇ ਤਾਪਮਾਨ ਦੇ ਵਿੱਚ ਗਿਰਾਵਟ ਆ ਰਹੀ ਹੈ, ਕਿਉਂਕਿ ਦੁਪਹਿਰ ਦਾ ਤਾਪਮਾਨ 2 ਵਜੇ ਤੁਸੀਂ ਦੇਖੋਗੇ ਲਗਭਗ 18 ਤੋਂ 17 ਡਿਗਰੀ ਤੋਂ ਲੈ ਕੇ 18, 21, 20, 19 ਇਸ ਤਰੀਕੇ ਨਾਲ ਨਜ਼ਰ ਆਵੇਗਾ, ਜਿਹਦੇ ਸਿੱਟੇ ਵਜੋਂ ਆਪਾਂ ਕਹਿ ਸਕਦੇ ਹਾਂ ਕਿ ਦੁਪਹਿਰ ਦਾ ਤਾਪਮਾਨ 10 ਤਰੀਕ ਤੱਕ ਕਾਫੀ ਹੱਦ ਤੱਕ ਘੱਟ ਜਾਵੇਗਾ ਅਤੇ 10 ਤਰੀਕ ਨੂੰ ਪਹਾੜੀ ਖੇਤਰਾਂ 'ਚ ਵੀ ਕਾਰਵਾਈ ਇੱਕ ਮੀਂਹ ਦੀ ਹੁੰਦੀ ਨਜ਼ਰ ਆ ਰਹੀ ਹੈ। ਇਹ ਸੀ ਜੀ ਅਪਡੇਟ 10 ਤਰੀਕ ਤੱਕ ਦੀ। ਤੁਹਾਡੇ ਇਲਾਕੇ 'ਚ ਕੀ ਹਾਲਾਤ ਨੇ ਕਮੈਂਟ ਕਰਕੇ ਦੱਸ ਸਕਦੇ ਹੋ। ਚੈਨਲ ਤੇ ਅਗਰ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਓ ਤੇ ਜਾਣਕਾਰੀ ਚੰਗੀ ਲੱਗਦੀ ਹੈ ਤਾਂ ਵੀਡੀਓ ਲਾਈਕ ਕਰਕੇ ਅੱਗੇ ਸਾਂਝੀ ਵੀ ਕਰ ਦਿਓ, ਤਾਂ ਕਿ ਹਰੇਕ ਜਾਣਕਾਰੀ ਤੁਹਾਡੇ ਵੱਲੋਂ ਕੋਈ ਮਿਸ ਨਾ ਹੋਵੇ। ਧੰਨਵਾਦ ਜੀ।